ੱਡਣ ਵਾਲੇ ਨੂੰ ਸਮਾਨ ਚਾਹੀਦਾ ਭੱਜਣ ਵਾਲੇ ਨੂੰ ਧਰਤੀ ਸਾਨੂੰ ਦੋਨੇ ਚੀਜ਼ਾਂ ਚਾਹੀਦੀਆਂ ਨੇ ਜਿੱਥੇ ਵੀ ਮਿਲਨ ਜਿੱਦਾਂ ਵੀ ਮਿਲਨ ਛੱਡਣੀਆਂ ਥੋੜੀ ਨੇ ਅਜੀ ਦਾ ਇਹੀ ਦੇਖਦੇ ਆਂ ਜੀ ਇਹ ਇੱਕ ਸਰਕਾਰ ਦੀ ਨਕਾਮੀ ਆ ਸਰਕਾਰ ਡਰੀ ਹੋਈ ਆ ਕਿਸਾਨਾਂ ਤੋਂ ਤਾਂ ਕਰਕੇ ਇਹਨਾਂ ਨੇ ਧਾਮ-ਜਾਮ ਕੀਤੇ ਆ ਜੀ ਅਸੀਂ ਆਪਣੀ ਮੰਗਾਂ ਨੂੰ ਅਸੀਂ ਆਪਣੇ ਹੱਕ ਲੈਣ ਲਈ ਜਾ ਰਹੇ ਹਾਂ ਦਿੱਲੀ ਅਸੀਂ ਕਿਸੇ ਦਾ ਮਾੜਾ ਨਹੀਂ ਚਾਹੁੰਦੇ ਕਿਸਾਨ ਆ ਸਭ ਦਾ ਭਲਾ ਮੰਗਦਾ ਆ ਪਰ ਇਹ ਜਿਹੜੀ ਸਰਕਾਰ ਆ ਇਹ ਸਾਨੂੰ ਧੱਕਾ ਕਰਨ ਲਈ ਮਜਬੂਰ ਕਰ ਰਹੀ ਆ ਕਿਉਂਕਿ ਕਿਸਾਨਾਂ ਵੱਲੋਂ ਨਾ ਕੋਈ ਰਾਹ ਰੋਕਿਆ ਗਿਆ ਨਾ ਕਿਤੇ ਵੀ ਕਿਸੇ ਤਰ੍ਹਾਂ ਦਾ ਹਲੇ ਰੋਡ ਤੇ ਪ੍ਰਦਰਸ਼ਨ ਕੀਤਾ ਇਹ ਆਪਣਾ ਹਰਿਆਣਾ ਪ੍ਰਸ਼ਾਸਨ 4 ਦਿਨ ਹੋ ਗਏ ਪੂਰੇ ਰੋਕ ਲਾ ਕੇ ਬੈਠੇ ਆ ਫਰੇ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੈਣ ਕਿਸਾਨ ਦਿੱਲੀ ਜਾਊਗਾ ਤੇ ਜਾ ਕੇ ਹਟੂਗਾ ਆਪਣੇ ਹੱਕ ਲੈ ਕੇ ਪੰਜਾਬ ਆਵਾਂਗੇ ਇਹਨਾਂ ਨੇ ਜਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਕੀਲੇ ਲਗਾਈ ਹੋਈਆਂ ਔਰ ਬਹੁਤ ਸਾਰੇ ਤਾਰ ਲਗਾਏ ਕਟਿਲੇ ਤਾਰ ਔਰ ਬੈਰੀਗੇਟਿੰਗ ਮਜ਼ਬੂਤ ਕੀ ਹੈ ਕੰਪਲੀਟ ਲਗਾਏ ਭਾਜੀ ਸਾਡੇ ਅੱਗੇ ਕੁਝ ਨਹੀਂ ਹੈਗਾ ਵੀਰੇ ਕੱਲ ਇਸ ਤਰ੍ਹਾਂ ਸਭ ਕੋ ਟੈਕਲ ਕਰਾ ਜਾਏਗਾ ਕੌਣ ਸੀ ਸਾਡੇ ਹੱਥ ਜੇ ਹੈਂਡਲ ਕਰ ਲਾਂਗੇ ਭਾਜੀ ਇਹ ਕਿਸਾਨਾਂ ਕਿਸਾਨਾਂ ਕੋ ਸਾਰੇ ਤਰੀਕੇ ਹੈਗੇ ਆ ਇਹ ਪੱਟਣ ਵਾਸਤੇ 10 ਮਿੰਟ ਦਾ ਟਾਈਮ ਚਾਹੀਦਾ ਹੈ ਕਿਉਂਕਿ ਆਪਣੇ ਆਪ ਕੋਈ ਕੁਝ ਨਹੀਂ ਕਰਦਾ ਇਹ ਕਾਲਪੁਰਖ ਵੈਗੁਰੂ ਕਰਾਂਦਾ ਹੈ ਜੋ ਵੀ ਕਰਾਂਦਾ ਹੈ ਕਿਉਂਕਿ ਪਹਿਲਾਂ ਵੀ ਗਏ ਸੀਗੇ ਪਹਿਲਾਂ ਵੀ ਨਾ ਵੱਡੇ ਪੈਰੀਗੇਡ ਲਾਏ ਟਿਪਰ ਕਢਾਏ ਪਰ ਮਹਾਰਾਜ ਦੀ ਕਿਰਪਾ ਹੋਈ ਆ ਆਪਣੇ ਆਪ ਰਾਹ ਸਾਫ ਹੁੰਦਾ ਚੱਲ ਗਿਆ ਹੁਣ ਵੀ ਮਹਾਰਾਜ ਆਪਣੀ ਕਿਰਪਾ ਕਰਨਗੇ ਤੇ ਕਿਸਾਨ ਦਿੱਲੀ ਜਾਊਗਾ ਇਸ ਵਾਰ ਪੰਜਾਬ ਕੇ ਨੌਜਵਾਨ ਕਿਸਾਨ ਜੋ ਇਸ ਅੰਦੋਲਨ ਮੇਂ ਸ਼ਾਮਿਲ ਹੋਣੇ ਵਾਲੇ ਕਿਸ ਤਰ੍ਹਾਂ ਕਾ ਹੌਸਲੇ ਕੀ ਆਨੇ ਵਾਲੇ ਹੋਰਾ ਜੀ ਅੱਗੇ ਨਾਲੋਂ ਜ਼ਿਆਦਾ ਕਿਸਾਨਾਂ ਦੇ ਹੌਂਸਲੇ ਬੁਲੰਦ ਆ ਉਹ ਇੱਦਾਂ ਕਿਤੇ ਨਹੀਂ ਹੈਗੀ ਪਰ ਸਾਨੂੰ ਇੱਕ ਘਾਟ ਰੂਗੀ ਬਾਈ ਦੀਪ ਸਿੱਧੂ ਦੀ ਹਾਂ ਜੀ ਹਾਂ ਉਹ ਘਾਟ ਸਾਨੂੰ ਅਮੀ ਤਾਂ ਰੜਕਦੀ ਰਹਿਣੀ ਆ ਕਿਉਂਕਿ ਪਹਿਲਾਂ ਜੀ ਉਰੇ ਬੈਠ ਗਏ ਸੀਗੇ 24 ਤਰੀਕ ਨੂੰ ਸਾਡੇ ਕੋਲ ਪੂਰੇ ਘੱਟ ਹੋ ਗਏ ਸੀਗਾ ਕਿਉਂਕਿ ਬਾਈ ਇੱਥੇ ਸੀਗਾ ਤੇ ਪਹਿਲਾ ਬਾਰਡਰ ਵੀ ਦੀਪ ਸਿੱਧੂ ਬਾਈ ਨੇ ਤੋੜਿਆ ਸੀਗਾ ਉਹ ਬਾਈ ਨਹੀਂ ਘਾਟ ਰੜਕਣੀ ਆ ਪਰ ਚਲੋ ਜਿੰਨੇ ਵੀ ਨੌਜਵਾਨ ਹੈਗੇ ਆ ਉਹ ਬਾਈ ਦੀਪ ਦੀ ਸੇਧ ਲੈ ਕੇ ਅੱਗੇ ਜਾਣਗੇ ਤੇ ਬਾਰਡਰ ਤੋੜਨਗੇ